ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਨੇ ਜਦੋਂ ਹਿੰਦੂਆਂ ਦੀ ਰੱਖਿਆ ਵਾਸਤੇ ਜੰਜੂ ਤਿਲਕ ਰਾਖਾ ਪ੍ਰਭ ਤਾਂਕਾ ਕੀਨੋ ਬੜੋ ਕਲੂ ਮੈਂ ਸਾਕਾ ਦੇ ਉਸ ਮਹਾਨ ਸ਼ਬਦ ਦੀ ਜਿਹੜੀ ਉਪਾਸਨਾ ਜਿਹੜੀ ਕੀਤੀ ਆ, ਤੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਇੱਥੋਂ ਅਨੰਦਪੁਰ ਸਾਹਿਬ ਤੋਂ ਚੱਲੇ ਆ, ਪਟਿਆਲੇ ਤੋਂ ਧਮਤਾਨ ਸਾਹਿਬ ਹੁੰਦੇ ਹੋਏ ਇਹ ਪਾਤੜਾਂ ਦੇ ਰੋਡ ਤੋਂ ਲੰਘਦੇ ਹੋਏ ਦਿੱਲੀ ਚਾਂਦਨੀ ਚੌਂਕ 'ਚ ਜਾ ਕੇ ਆਪਣੀ ਕੁਰਬਾਨੀ ਦਿੰਦੇ ਆ।
ਇਹ ਜਿਹੜੇ ਸਾਡੇ ਇਤਿਹਾਸਕ ਸਾਡੇ ਗੁਰੂਆਂ ਦੇ ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ ਤੇ ਐਡੇ ਵੱਡੇ ਕਾਰਨਾਮੇ ਕੀਤੇ, ਉਹਨਾਂ ਦੇ ਨਾਂ ਤੇ ਇੱਕ ਮਾਰਗ ਜਿਹੜੇ ਰੱਖੇ ਸਨ, ਇਹ ਉਹਨਾਂ ਦੇ ਨਾਂ ਦੇ ਮਾਰਗ ਦੇ ਬਦਲ ਬਦਲ ਦਿੱਤੇ। ਕੋਈ ਆਮ ਚੰਦ ਬੰਦਿਆਂ ਜਿਹੜੇ ਜਿਨ੍ਹਾਂ ਦੀ ਕੋਈ ਕੌਮ ਨੂੰ ਕੋਈ ਦੇਣ ਨਹੀਂ, ਉਹਨਾਂ ਦੇ ਨਾਂ ਦੇ ਉੱਤੇ ਮਾਰਗ ਦਾ ਨਾਂ ਰੱਖ ਦਿੱਤਾ। ਇਹ ਬੜੀ ਵੱਡੀ ਇੱਕ ਬਹੁਤ ਵੱਡੀ ਸਾਜ਼ਿਸ਼ ਵੀ ਹੈ ਤੇ ਇਸੇ ਕੌਮ ਨਾਲ ਧੱਕਾ ਵੀ ਹੈ।
ਪਿਛਲੇ ਸਮੇਂ ਸਰਕਾਰਾਂ ਨੇ ਇਹਦਾ ਨਾਂ ਜਿਹੜਾ ਪਹਿਲਾਂ ਗੁਰੂ ਤੇਗ ਬਹਾਦਰ ਦੇ ਨਾਮ ਤੋਂ ਬਦਲ ਕੇ ਇਹਦਾ ਸੰਤ ਰਾਮ ਸਿੰਗਲਾ ਮਾਰਗ ਰੱਖ ਦਿੱਤਾ, ਜਿਹੜਾ ਪਟਿਆਲੇ ਤੋਂ ਪਾਤੜਾਂ ਨੂੰ ਰੋਡ ਜਾਂਦਾ।
ਵੀ ਇੱਕ ਬਹੁਤ ਵੱਡੀ ਘਿਨਾਉਣੀ ਹਰਕਤ ਹੈ ਤੇ ਪਰ ਅਸੀਂ ਹੁਣ ਵੀ ਕਹਿੰਦੇ ਹਾਂ ਵੀ ਅਜੇ ਵੀ ਉਹਨੂੰ ਦੁਬਾਰਾ ਫਿਰ ਚੇਂਜ ਕੀਤਾ ਜਾਏ। ਜੇਕਰ ਮਾਰਗ ਦਾ ਨਾਂ ਨਾ ਬਦਲਿਆ ਤੇ ਫਿਰ ਵੱਡਾ ਸੰਘਰਸ਼ ਵੀ ਵਿੱਢਿਆ ਜਾ ਸਕਦਾ ਹੈ, ਕਿਉਂਕਿ ਇਹ ਜਿਹੜਾ ਨਾਂ ਗੁਰੂ ਤੇਗ ਦੇ ਨਾਂ ਤੇ ਰੱਖਿਆ ਹੈ, ਉਸ ਨੂੰ ਦੁਬਾਰਾ ਫਿਰ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਂ ਦੇ ਉੱਤੇ ਹੀ ਰਖਾ ਕੇ ਰਵਾਂਗੇ।
ਉਹਨਾਂ ਦੀ ਸ਼ਹਾਦਤ ਨੂੰ ਪ੍ਰਣਾਮ ਜੇ ਸੱਚੇ ਦਿਲੋਂ ਕਰਨਾ ਚਾਹੁੰਦੇ ਆ ਤੇ ਮੈਂ ਸਮਝਦਾ ਇਹਨਾਂ ਨੂੰ ਛੇਤੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਨਾਮ ਤੇ ਇਸ ਰੋਡ ਦਾ ਨਾਮ ਰੱਖਣਾ ਚਾਹੀਦਾ।
ਇਹ ਜਿਹੜੇ ਵਿੱਚ ਇਹਨਾਂ ਨੇ ਪਾਤੜਾਂ ਰੋਡ ਜਿਹੜੀ ਹੈਗੀ ਜੀ, ਉਹਦਾ ਨਾਮ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਨਾਂ ਤੇ ਕਰਨ ਬਾਰੇ ਇਹਨਾਂ ਨੇ ਹੁਕਮ ਕੀਤਾ ਹੈ।
ਹਾਂਜੀ ਖਾਲਸਾ ਜੀ, ਅੱਜ ਤੁਸੀਂ ਆਪਣੀ ਜਥੇਬੰਦੀ ਨਾਲ ਇੱਥੇ ਭਾਰੀ ਇਕੱਠ ਨਾਲ ਤਹਿਸੀਲ ਦਫ਼ਤਰ ਦੇ ਵਿੱਚ ਪਹੁੰਚੇ, ਕੀ ਕਾਰਨ ਹੈ ਜੀ ਇਹ?
ਦੇਖੋ, ਅੱਜ ਬਹੁਤ ਵੱਡਾ ਮਹੱਤਵਪੂਰਨ ਕਾਰਨ ਆ, ਕਿਉਂਕਿ ਸਰਬੰਸਦਾਨੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਾਹਿਬਜ਼ਾਦਿਆਂ ਦੇ ਪਰਿਵਾਰ ਵਿਛੋੜੇ ਦੇ ਕੁਰਬਾਨੀਆਂ ਦੇ ਦਿਨ ਚੱਲ ਰਹੇ ਆ ਤੇ ਅਸੀਂ ਸਰਕਾਰ ਨੂੰ ਇਹ ਯਾਦ ਕਰਾਉਣ ਆਏ ਆ ਕਿ ਇਹ ਕੁਰਬਾਨੀਆਂ ਜਿਹੜੀਆਂ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਨੇ ਜਦੋਂ ਹਿੰਦੂਆਂ ਦੀ ਰੱਖਿਆ ਵਾਸਤੇ ਜੰਜੂ ਤਿਲਕ ਰਾਖਾ ਪ੍ਰਭ ਤਾਂਕਾ ਕੀਨੋ ਬੜੋ ਕਲੂ ਮੈਂ ਸਾਕਾ ਦੇ ਉਸ ਮਹਾਨ ਸ਼ਬਦ ਦੀ ਜਿਹੜੀ ਉਪਾਸਨਾ ਜਿਹੜੀ ਕੀਤੀ ਆ, ਤੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਇੱਥੋਂ ਅਨੰਦਪੁਰ ਸਾਹਿਬ ਤੋਂ ਚੱਲੇ ਆ, ਪਟਿਆਲੇ ਤੋਂ ਧਮਤਾਨ ਸਾਹਿਬ ਹੁੰਦੇ ਹੋਏ ਇਹ ਪਾਤੜਾਂ ਦੇ ਰੋਡ ਤੋਂ ਲੰਘਦੇ ਹੋਏ ਦਿੱਲੀ ਚਾਂਦਨੀ ਚੌਂਕ 'ਚ ਜਾ ਕੇ ਆਪਣੀ ਕੁਰਬਾਨੀ ਦਿੰਦੇ ਆ। ਪਰ ਪਿਛਲੇ ਸਮੇਂ ਸਰਕਾਰਾਂ ਨੇ ਇਹਦਾ ਨਾਂ ਜਿਹੜਾ ਪਹਿਲਾਂ ਗੁਰੂ ਤੇਗ ਬਹਾਦਰ ਦੇ ਨਾਮ ਤੋਂ ਬਦਲ ਕੇ ਇਹਦਾ ਸੰਤ ਰਾਮ ਸਿੰਗਲਾ ਮਾਰਗ ਰੱਖ ਦਿੱਤਾ, ਜਿਹੜਾ ਪਟਿਆਲੇ ਤੋਂ ਪਾਤੜਾਂ ਨੂੰ ਰੋਡ ਜਾਂਦਾ। ਸੋ ਇਹ ਸਮੁੱਚੇ ਇਲਾਕੇ ਦੇ ਹਿੰਦੂ ਅਤੇ ਸਿੱਖਾਂ ਦੀ ਜਿਹੜੀ ਆ ਇਹ ਮੰਗ ਆ ਸਰਕਾਰ ਤੋਂ ਕਿ ਇਹਦਾ ਨਾਂ ਦੁਬਾਰਾ ਜਲਦ ਤੋਂ ਜਲਦ ਬਦਲ ਕੇ ਸ੍ਰੀ ਗੁਰੂ ਤੇਗ ਬਹਾਦਰ ਸ਼ਹੀਦੀ ਮਾਰਗ ਰੱਖਿਆ ਜਾਏ। ਇਹ ਜਿਹੜੀਆਂ ਸਰਕਾਰਾਂ ਨੇ, ਜੇ ਇਹਨਾਂ ਦੇ ਵਾਕਈ ਜਿਹੜੇ ਹਿਰਦੇ ਪਾਕ ਆ, ਤਾਂ ਜਿਵੇਂ ਸਾਹਿਬਜ਼ਾਦਿਆਂ ਦੇ ਦਿਹਾੜੇ ਚੱਲ ਰਹੇ ਆ, ਤਾਂ ਮੈਂ ਸਮਝਦਾ ਵੀ ਸਰਕਾਰ ਲਈ ਇਹ ਬਹੁਤ ਵਧੀਆ ਮੌਕਾ ਆ ਕਿ ਇਹਨਾਂ ਦਿਹਾੜਿਆਂ ਦੇ ਵਿੱਚ ਹੀ ਆਉਣ ਵਾਲੇ ਦਿਨਾਂ 'ਚ 28 ਤਰੀਕ ਤੱਕ ਜੋ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਫਿਰ ਅੱਗੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਿਹਾੜੇ ਜਿਹੜੇ ਪ੍ਰਕਾਸ਼ ਦਿਹਾੜੇ ਵੀ ਆਉਣੇ ਆ, ਵੀ ਉਦੋਂ ਪਹਿਲਾਂ ਪਹਿਲਾਂ ਇਹ ਜਿਹੜੀ ਉਹਨਾਂ ਦੀ ਸ਼ਹਾਦਤ ਨੂੰ ਪ੍ਰਣਾਮ ਜੇ ਸੱਚੇ ਦਿਲੋਂ ਕਰਨਾ ਚਾਹੁੰਦੇ ਆ, ਤੇ ਮੈਂ ਸਮਝਦਾ ਇਹਨਾਂ ਨੂੰ ਛੇਤੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਨਾਮ ਤੇ ਇਸ ਰੋਡ ਦਾ ਨਾਮ ਰੱਖਣਾ ਚਾਹੀਦਾ। ਤੇ ਇਹ ਅੱਜ ਅਸੀਂ ਇੱਕ ਮੰਗ ਪੱਤਰ ਦਿੱਤਾ ਤੇ ਸਰਕਾਰ ਨੂੰ ਆਉਣ ਵਾਲੇ ਸਮੇਂ 'ਚ ਇਹ ਵੀ ਆ ਕਿ ਜੇ ਇਹ ਸਾਡੀ ਜਿਹੜੀ ਮੰਗ ਆ, ਬੇਨਤੀ ਪੱਤਰ ਆ, ਪ੍ਰਵਾਨ ਸਰਕਾਰ ਜਲਦੀ ਨਹੀਂ ਕਰਦੀ, ਤੇ ਇਹਦੇ ਲਈ ਬਹੁਤ ਵੱਡਾ ਤੇ ਤਿੱਖਾ ਇਲਾਕੇ ਦੀਆਂ ਸੰਗਤਾਂ ਜਿਹੜੀਆਂ ਸੰਘਰਸ਼ ਕਰਨ ਲਈ ਲਾਮਬੰਦੀ ਕਰ ਚੁੱਕੀਆਂ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਦੋਂ ਯਾਦ ਪੱਤਰ ਦੇ ਨਾਲ ਇਹ ਜ਼ਰੂਰ ਫਿਰ ਦੱਸਿਆ ਜਾਊਗਾ ਕਿ ਸਿੱਖ ਸੰਗਤਾਂ ਔਰ ਹਿੰਦੂ ਸਿੱਖ ਜਿਹੜੇ ਆ, ਸਾਰੇ ਸਮੁੱਚੇ ਇਲਾਕੇ ਦੇ ਜਿਹੜੇ ਮਾਨਵਤਾ ਨੂੰ ਪਿਆਰ ਕਰਨ ਵਾਲੇ ਆ, ਉਹ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸ਼ਹਾਦਤ ਦੇ ਇਸ ਮਾਰਗ ਨੂੰ ਕਿਵੇਂ ਉਹਦਾ ਨਾਮ ਜਿਹੜਾ ਬਦਲਿਆ ਗਿਆ, ਉਹਦੇ ਖਿਲਾਫ ਡਟ ਕੇ ਖੜੀਆਂ ਹੋਣਗੀਆਂ ਜੀ। ਸੋ ਜਲਦੀ ਤੋਂ ਜਲਦੀ ਫੇਰ ਬੇਨਤੀ ਕਰਦੇ ਆ ਕਿ ਇਹਦਾ ਨਾਮ ਸ੍ਰੀ ਗੁਰੂ ਤੇਗ ਬਹਾਦਰ ਮਾਰਗ ਰੱਖ ਕੇ ਜਿਹੜਾ ਰੱਖਿਆ ਜਾਵੇ ਤੇ ਗੁਰੂ ਦੀਆਂ ਜਿਹੜੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਜਾਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਜਿਹੜਾ ਇਹ ਰੋਡ ਦਾ ਨਾਮ ਥੋੜਾ ਜਿਹਾ ਮਿਸਪਲੇਸ ਹੋਇਆ ਪਿਆ ਹੈਗਾ, ਕਾਫੀ ਚਿਰ ਤੋਂ ਇਹ ਚਰਚਾ ਦੇ ਵਿੱਚ ਹੈ?
ਇਹ ਸਭ ਤੋਂ ਪਹਿਲਾਂ ਤੇ ਮੈਂ ਇੱਥੋਂ ਜਿਹੜੀ ਸੰਗਤਾਂ ਨੇ ਇਹਨਾਂ ਧੰਨਵਾਦ ਕਰਨਾ ਭਾਈ ਬਾਬਾ ਕੁਲਦੀਪ ਸਿੰਘ ਦਾ, ਜਿਨ੍ਹਾਂ ਨੇ ਇਹ ਉਪਰਾਲਾ ਫਿਰ ਦੁਬਾਰਾ ਸ਼ੁਰੂ ਕੀਤਾ ਹੈ, ਕਿਉਂਕਿ ਸਮੇਂ-ਸਮੇਂ ਤੇ ਕੁਝ ਇਹ ਭਾਵੇਂ ਸਿੱਖੀ ਵਿੱਚ ਦੇ ਵਿੱਚ ਵੀ ਸੰਤ ਭਾਵੇਂ ਚਾਪਲੂਸੀ ਕਰਕੇ ਇਹ ਜਿਹੜੇ ਸਾਡੇ ਇਤਿਹਾਸਕ ਸਾਡੇ ਗੁਰੂਆਂ ਦੇ ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ ਤੇ ਐਡੇ ਵੱਡੇ ਕਾਰਨਾਮੇ ਕੀਤੇ, ਉਹਨਾਂ ਦੇ ਨਾਂ ਤੇ ਇੱਕ ਮਾਰਗ ਜਿਹੜੇ ਰੱਖੇ ਸਨ, ਇਹ ਉਹਨਾਂ ਦੇ ਨਾਂ ਦੇ ਮਾਰਗ ਦੇ ਬਦਲ ਬਦਲ ਦਿੱਤੇ। ਕੋਈ ਆਮ ਚੰਦ ਬੰਦਿਆਂ ਜਿਹੜੇ ਜਿਨ੍ਹਾਂ ਦੀ ਕੋਈ ਕੌਮ ਨੂੰ ਕੋਈ ਦੇਣ ਨਹੀਂ, ਉਹਨਾਂ ਦੇ ਨਾਂ ਦੇ ਉੱਤੇ ਮਾਰਗ ਦਾ ਨਾਂ ਰੱਖ ਦਿੱਤਾ। ਇਹ ਵੱਡੀ ਵੱਡੀ ਇੱਕ ਬਹੁਤ ਵੱਡੀ ਸਾਜ਼ਿਸ਼ ਵੀ ਹੈ ਤੇ ਸਿੱਖ ਕੌਮ ਨਾਲ ਧੱਕਾ ਵੀ ਹੈ। ਤੇ ਇਹ ਜੋ ਉਪਰਾਲਾ ਹੁਣ ਕਰ ਰਹੇ ਹਨ, ਇਹਦਾ ਨਾਂ ਬਦਲ ਕੇ ਫਿਰ ਗੁਰੂ ਤੇਗ ਬਹਾਦਰ ਸਾਹਿਬ ਸ਼ਹੀਦੀ ਮਾਰਗ ਰੱਖਣਾ ਚਾਹੀਦਾ ਹੈ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਇਸ ਰਸਤੇ ਉੱਤੇ ਜਦੋਂ ਦਿੱਲੀ ਵਿੱਚ ਨੂੰ ਗਏ ਤੇ ਉਹ ਇਸ ਰਸਤੇ ਉੱਤੇ ਗਏ ਨੇ। ਇਸ ਮਾਰਗ ਦਾ ਨਾਂ ਬਦਲ ਦੇਣਾ ਵੀ ਇੱਕ ਬਹੁਤ ਵੱਡੀ ਘਿਨਾਉਣੀ ਹਰਕਤ ਹੈ। ਤੇ ਪਰ ਅਸੀਂ ਹੁਣ ਵੀ ਕਹਿੰਦੇ ਹਾਂ ਵੀ ਅਜੇ ਵੀ ਉਹਨੂੰ ਦੁਬਾਰਾ ਫਿਰ ਚੇਂਜ ਕੀਤਾ ਜਾਏ। ਜੇਕਰ ਮਾਰਗ ਦਾ ਨਾਂ ਨਾ ਬਦਲਿਆ ਤੇ ਫਿਰ ਵੱਡਾ ਸੰਘਰਸ਼ ਵੀ ਵਿੱਢਿਆ ਜਾ ਸਕਦਾ ਹੈ, ਕਿਉਂਕਿ ਇਹ ਜਿਹੜਾ ਨਾਂ ਗੁਰੂ ਤੇਗ ਦੇ ਨਾਂ ਤੇ ਰੱਖਿਆ ਹੈ, ਉਸ ਨੂੰ ਦੁਬਾਰਾ ਫਿਰ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਂ ਦੇ ਉੱਤੇ ਹੀ ਰਖਾ ਕੇ ਰਵਾਂਗੇ।
ਅੱਜ ਕੱਲ ਇਸ ਦਾ ਨਾਮ ਕੀ ਹੈ ਜੀ ਸੜਕ ਦੇ ਉੱਤੇ ਜੋ ਚਰਚਾ ਦੇ ਵਿੱਚ ਹੈ?
ਇਹ ਜਿਹੜੀ ਪਾਰਟੀ ਆਉਂਦੀ ਹੈ, ਪਾਰਟੀ ਆਪਣੇ ਖੁਸ਼ ਕਰਨ ਵਾਸਤੇ ਚੇਤੇ ਨੂੰ ਖੁਸ਼ ਕਰਦੀ ਨਹੀਂ, ਜਿਨ੍ਹਾਂ ਦੀ ਕੋਈ ਕੁਰਬਾਨੀ ਨਹੀਂ ਹੁੰਦੀ। ਤੇ ਜੇ ਇੱਕ ਮਾਰਗੇ ਪੇ ਕਿੱਥੇ ਰੱਖਦਾ, ਜੋ ਕਾਂਗਰਸ ਦੀ ਪਾਰਟੀ ਆਈ ਤੇ ਉਹਨਾਂ ਸੰਤ ਰਾਮ ਸਿੰਗਲਾ ਦੇ ਨਾਂ ਤੇ ਰੱਖਦਾ, ਪਰ ਸੰਤ ਰਾਮ ਸਿੰਗਲਾ ਦੀ ਕੀ ਦੇਣ ਹੈ, ਕੀ ਕੁਰਬਾਨੀ ਉਹਦੀ ਸਿੱਖ ਕੌਮ ਨੂੰ, ਉਹਦੀ ਪੰਥ ਨੂੰ ਜਾਂ ਦੂਜਾ ਮਨੁੱਖਤਾ ਨੂੰ ਕੀ ਕੁਰਬਾਨੀ ਹੈ? ਸਿਰਫ ਇੱਕ ਤੇ ਇੱਕ ਸਿਆਸੀ ਪਾਰਟੀ ਦਾ ਐਮਪੀ ਹੋਣ ਦੇ ਨਾਤੇ ਉਹ ਮਾਰਗ ਗੁਰੂ ਤੇਗ ਬਹਾਦਰ ਦੇ ਨਾਂ ਤੋਂ, ਜਿਨ੍ਹਾਂ ਦੀ ਲਸਾਨੀ ਸ਼ਹਾਦਤ ਹੋਵੇ, ਤੇ ਉਹਦੇ ਨਾਂ ਤੋਂ ਬਦਲ ਕੇ ਇੱਕ ਆਮ ਜਿਹੇ ਬੰਦੇ ਦੇ ਉੱਤੇ ਨਾਂ ਤੇ ਰੱਖ ਦੇਣਾ, ਇਹ ਬਹੁਤ ਵੱਡੀ ਚਾਪਲੂਸੀ ਤੇ ਇੱਕ ਧੜੇ ਇੱਕ ਫਿਰਕੇ ਨੂੰ ਖੁਸ਼ ਕਰਨ ਵਾਸਤੇ ਇਹ ਹਰਕਤ ਕੀਤੀ ਗਈ।
ਜੀ ਨੇ ਮੰਗ ਪੱਤਰ ਦਿੱਤਾ, ਮੈਂ ਸਰਕਾਰ ਤੱਕ ਇਹਨਾਂ ਦੀ ਜਿਹੜੀ ਆਵਾਜ਼ ਹੈ ਪਹੁੰਚਾਊਂਗਾ। ਧੰਨਵਾਦ।
ਇਹ ਕੀ ਕਾਰਨ ਸੀਗਾ ਜੀ, ਮਤਲਬ ਇਹਦੇ 'ਚ ਮਤਲਬ ਕੀ ਖਾਸ ਗੱਲ ਹੈਗੀ ਅੱਜ ਇੰਨੀ ਮਤਲਬ ਸਿੱਖ ਜਥੇਬੰਦੀ ਇਕੱਠੀ ਹੋਈ ਹੈ ਜੀ?
ਮੰਗ ਪੱਤਰ ਦਿੱਤਾ ਜੀ ਇਹਨਾਂ ਨੇ ਆਪਣਾ। ਇਹ ਜਿਹੜੇ ਵਿੱਚ ਇਹਨਾਂ ਨੇ ਪਾਤੜਾਂ ਰੋਡ ਜਿਹੜੀ ਹੈਗੀ ਜੀ, ਉਹਦਾ ਨਾਮ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਨਾਂ ਤੇ ਕਰਨ ਬਾਰੇ ਇਹਨਾਂ ਨੇ ਹੁਕਮ ਕੀਤਾ ਹੈ।
ਅੱਜ ਕੱਲ੍ਹ ਕੀ ਨਾਮ ਹੈ ਜੀ ਉਸ ਰੋਡ ਦਾ?
ਸੰਤ ਰਾਮ ਸਿੰਗਲਾ ਰੋਡ।